ਤੂਫਾਨ ਨੇ ਅੱਧੀ ਰਾਤ ਨੂੰ ਕਰ ਦਿੱਤੇ ਵੱਡੇ ਹਾਦਸੇ। ਘਰਾਂ ਦੇ ਉੱਤੇ ਡਿੱਗ ਗਏ ਟਾਵਰ, ਘਰਾਂ ਦੀਆਂ ਉੱਡ ਗਈਆਂ ਛੱਤਾਂ, ਖੜੀ ਗੱਡੀਆਂ ਤੇ ਡਿੱਗ ਗਏ ਦਰਖਤ, ਆ ਗਈ ਤਬਾਹੀ ਤਾਂ ਮਚ ਗਈ ਹਾਹਾਕਾਰ। ਤਸਵੀਰਾਂ ਨੇ ਸੰਗਰੂਰ ਤੇ ਭਵਾਨੀਗੜ੍ਹ ਦੀਆਂ, ਜਿੱਥੇ ਕਿ ਮੌਸਮ ਦੇ ਵਿੱਚ ਇੱਕਦਮ ਅਚਾਨਕ ਬਦਲਾਅ ਆਉਣ ਦੇ ਕਰਕੇ ਤੇਜ਼ ਤੂਫਾਨ, ਝੱਖੜ, ਹਨੇਰੀ ਨੇ ਲੋਕਾਂ 'ਚ ਹਾਹਾਕਾਰ ਮਚਾ ਦਿੱਤੀ, ਭੜਥੂ ਪਾ ਦਿੱਤਾ। ਤਸਵੀਰਾਂ ਦੇਖ ਕੇ ਹਰ ਕੋਈ ਦਹਿਲ ਜਾਂਦਾ ਕਿਸ ਤਰੀਕੇ ਦੇ ਨਾਲ ਇਹ ਵੱਡਾ ਨੁਕਸਾਨ ਹੋਇਆ। ਬਾਕੀ ਜੇਕਰ ਗੱਲ ਖੇਤਾਂ ਦੀ ਕੀਤੀ ਜਾਵੇ, ਕਿਸਾਨਾਂ ਦੀਆਂ ਫਸਲਾਂ ਦੀ ਗੱਲ ਕੀਤੀ ਜਾਵੇ, ਫਸਲਾਂ ਖੜੀਆਂ ਖੜਾਈਆਂ ਬਰਬਾਦ ਹੋ ਗਈਆਂ। ਜਿਨ੍ਹਾਂ ਫਸਲਾਂ ਦਾ ਇੰਤਜ਼ਾਰ ਕਰ ਰਹੇ ਸੀ ਕਿ ਵੱਢ ਕੇ ਕਿਸੇ ਦਾ ਕਰਜ਼ਾ ਤਾਰਾਂਗੇ, ਕਿਸੇ ਦੁਕਾਨਦਾਰ ਦੇ ਪੈਸੇ ਦੇ ਦਾਂਗੇ ਤਾਂ ਘਰ ਦਾ ਗੁਜ਼ਾਰਾ ਚਲਾ ਲਾਂਗੇ, ਪਰ ਛੋਟੇ ਕਿਸਾਨਾਂ ਦੇ ਲਈ ਇਹ ਤੇਜ਼ ਹਵਾਵਾਂ, ਤੂਫਾਨ ਮੁਸੀਬਤ, ਆਫਤ ਬਣ ਕੇ ਆਇਆ। ਤਾਂ ਇਸ ਮੌਕੇ ਜੋ ਟਾਵਰ ਡਿੱਗੇ ਨੇ, ਉਸ ਮਹੱਲੇ ਦੇ ਲੋਕ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ
ਬਾਈ ਜੀ, ਕੀ ਨਾਮ ਆ?
ਵਿਕਾਸ ਮਿੱਤਲ ਹੈ ਭਾਜੀ।
ਇਹ ਕੀ ਨੁਕਸਾਨ ਹੋਇਆ, ਕੀ ਹਾਦਸਾ ਹੋਇਆ?
ਭਾਜੀ, ਜੈਨ ਕਲੋਨੀ ਦੇ ਵਿੱਚ ਅਸੀਂ ਖੜੇ ਆ। ਇੱਥੇ ਜਿਹੜਾ ਪੁਰਾਣੇ ਬੱਸ ਸਟੈਂਡ ਕੋਲ ਇੱਕ ਟਾਵਰ ਲੱਗਿਆ ਹੋਇਆ ਸੀ ਨਿੱਜੀ ਕੰਪਨੀ ਦਾ, ਉਹ ਇੱਕਦਮ ਬਾਰਿਸ਼ ਦੇ ਵਿੱਚ ਆ ਕੇ ਗਿਰਿਆ। ਬਹੁਤ ਜ਼ਿਆਦਾ ਹਨੇਰੀ ਝੱਖੜ ਸੀਗੀ ਤੇ ਇੱਕਦਮ ਅਸੀਂ ਬੈਠੇ ਸੀ ਦੁਕਾਨ ਦੇ ਵਿੱਚ ਤਾਂ ਸਾਨੂੰ ਇੱਕਦਮ ਬਹੁਤ ਵੱਡਾ ਧਮਾਕਾ ਹੋਇਆ, ਤਾਂ ਸਾਨੂੰ ਲੱਗਿਆ ਵੀ ਕਿਤੇ ਕੋਈ ਜਿਵੇਂ ਕੋਈ ਲੈਂਟਰ ਗਿਰ ਗਿਆ ਜਾਂ ਹੋਰ ਕੋਈ ਗਿਰ ਗਿਆ, ਲੇਕਿਨ ਅਸੀਂ ਬਾਹਰ ਆ ਕੇ ਦੇਖਿਆ ਤਾਂ ਲੋਕਾਂ ਦਾ ਇਕੱਠ ਸੀਗਾ। ਇੱਥੇ ਦੇਖਿਆ ਤਾਂ ਲੈਂਟਰ ਗਿਰਿਆ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ।
ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨੇ ਘਰਾਂ ਦੀ ਇਸ ਦੀ ਚਪੇਟ ਦੇ ਵਿੱਚ ਆ ਗਏ ਨੇ?
ਭਾਜੀ, ਇਹ ਤਿੰਨ ਘਰ ਨੇ, ਤਿੰਨ ਘਰਾਂ ਦਾ ਜ਼ਿਆਦਾ ਡੈਮੇਜ ਹੋਏ ਨੇ, ਇਹਨਾਂ ਦੀ ਛੱਤਾਂ ਜ਼ਿਆਦਾ ਡੈਮੇਜ ਹੋਈਆਂ। ਇੱਕ ਦੀ ਟੈਂਕੀ ਟੁੱਟ ਗਈ ਹੈ, ਪਾਣੀ ਵਾਲੀ ਟੈਂਕੀ ਸਾਰੀ ਲੀਕ ਹੋ ਗਈ ਹੈ ਤੇ ਇੱਕ ਅਸੀਂ ਦੇਖਦੇ ਹਾਂ ਏਸੀ ਦਾ ਇੱਕ ਆਊਟਲੈਟ ਹੈ ਜਿਹੜਾ ਉਹ ਆਊਟਡੋਰ ਹੈ ਜਿਹੜਾ ਉਹ ਟੁੱਟ ਗਿਆ।
ਕਿਵੇਂ ਦੇਖਦੇ ਹੋ, ਜਦੋਂ ਇਦਾਂ ਦਾ ਟਾਵਰ ਗਿਰਦਾ ਤਾਂ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਹੈਗੀਆਂ ਨੇ, ਉਹ ਵੀ ਨੁਕਸਾਨ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਬਹੁਤ ਜ਼ਿਆਦਾ ਨੁਕਸਾਨ ਹੈ, ਇਹ ਬਹੁਤ ਖਤਰਨਾਕ ਹੈ। ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਮਲਬਾ ਜਿਹੜਾ ਟਾਵਰ ਦਾ ਨੀਚੇ ਲਮਕ ਰਿਹਾ ਹੈ। ਹਲੇ ਵੀ ਕੋਈ ਹਾਦਸਾ ਹੋ ਸਕਦਾ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਾਂਗੇ ਜਲਦ ਤੋਂ ਜਲਦ ਮੌਕੇ ਤੇ ਪਹੁੰਚਣ, ਅਧਿਕਾਰੀ ਆਉਣ ਤਾਂ ਦੇਖਣ ਤਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਜਾਨੀ ਮਾਲੀ ਜਿਹੜਾ ਨੁਕਸਾਨ ਹੋਇਆ ਇੱਥੇ।
ਇਹ ਟਾਵਰ ਦੇ ਉਸ ਸਾਈਡ ਨੈਸ਼ਨਲ ਹਾਈਵੇ ਵੀ ਹੈਗਾ ਸੀ, ਅਗਰ ਉਸ ਸਾਈਡ ਗਿਰਦਾ ਤਾਂ ਹੋਰ ਵੀ ਵੱਡਾ ਨੁਕਸਾਨ ਹੋ।
ਵੱਡਾ ਨੁਕਸਾਨ ਹੋ ਸਕਦਾ ਸੀ ਭਾਜੀ। ਉਹ ਇਹ ਗਿਰੇ ਹੀ ਇੱਕ ਮਹੱਲੇ 'ਚ ਹੈ, ਲੇਕਿਨ ਉਹ ਬੜਾ ਆਬਾਦੀ ਵਾਲਾ ਮਹੱਲਾ ਹੈਗਾ, ਲੋਕ ਵਸਦੇ ਨੇ ਜੀ। ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਘਰਾਂ ਦੇ ਉੱਪਰ ਗਿਰਿਆ ਹੈ। ਜੇਕਰ ਇੱਕ ਘਰ ਦੇ ਇੱਕ ਲੇਡੀ ਦੱਸ ਰਹੀ ਸੀ ਸਾਨੂੰ ਤੇ ਉਹ ਉੱਪਰੋਂ ਮਤਲਬ ਗੇਟ ਵਗੈਰਾ ਬੰਦ ਕਰਕੇ ਨੀਚੇ ਹੀ ਆਏ ਸੀਗੇ, ਉਸ ਤੋਂ ਬਾਅਦ ਹੀ ਇਹ ਟਾਵਰ ਗਿਰਿਆ। ਹੋ ਸਕਦਾ ਸੀ ਜੇ ਕੋਈ ਇੱਕ ਅੱਧੇ ਮਿੰਟ ਦਾ ਫਰਕ ਰਹਿੰਦਾ ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਹੁਣ ਕੀ ਮੰਗ ਕਰਦੇ ਨੇ?
ਮੰਗ ਤਾਂ ਇਹੀ ਹੈ ਜੀ, ਜੇ ਕੋਈ ਜਿਹੜਾ ਨੁਕਸਾਨ ਹੋਇਆ ਹੈ, ਵਿਚਾਰੇ ਲੋਕਾਂ ਨੂੰ ਉਹ ਤਾਂ ਮਿਲਣਾ ਚਾਹੀਦਾ। ਗੱਡੀਆਂ ਖੜੀਆਂ ਸੀਗੀਆਂ, ਉਹਨਾਂ ਦਾ ਨੁਕਸਾਨ ਹੋਇਆ, ਤਾਂ ਬਸ ਇਹੀ ਹੈ ਜੀ, ਮੁਆਵਜ਼ਾ ਦਿੱਤਾ ਜਾਵੇ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਮੁਕੇਸ਼ ਸਿੰਗਲਾ ਜੀ।
ਤੁਹਾਡਾ ਘਰ ਕਿਹੜਾ ਜੀ?
ਸਾਡਾ ਘਰ ਤੀਸਰਾ ਘਰ ਹੈ ਜੀ। ਪਹਿਲੇ ਦੋ ਘਰਾਂ ਦੇ ਉੱਪਰ ਜ਼ਿਆਦਾ ਡਿੱਗੇ, ਸਾਡੇ ਘਰ ਦੇ ਉੱਪਰ ਤੀਸਰਾ ਘਰ ਹੈ, ਉੱਥੇ ਥੋੜ੍ਹਾ ਘੱਟ ਨੁਕਸਾਨ ਹੈ।
ਕਿਵੇਂ ਹਾਦਸਾ ਹੋਇਆ, ਉਸ ਵਕਤ ਕਿੱਥੇ ਸੀ ਤੇ ਕਿਵੇਂ ਤੁਹਾਨੂੰ ਪਤਾ ਲੱਗਿਆ?
ਮੇਰੀ ਨਾਲ ਹੀ ਦੁਕਾਨ ਹੈ ਜੀ, ਪਹਿਲਾ ਮੋੜ ਮੁੜ ਕੇ ਦੁਕਾਨ ਦੇ ਉੱਪਰ ਹੀ ਮੈਂ ਮੌਜੂਦ ਸੀ। ਹਨੇਰੀ ਤੂਫਾਨ ਬਹੁਤ ਜ਼ਿਆਦਾ ਸੀ, ਇੱਕਦਮ ਆਵਾਜ਼ ਆਈ ਇੰਨੀ ਜ਼ਿਆਦਾ ਜਿਵੇਂ ਕੋਈ ਬਹੁਤ ਬੜਾ ਧਮਾਕਾ ਹੋਇਆ ਹੁੰਦਾ।
ਤਾਂ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਮੋਬਾਈਲ ਟਾਵਰ ਡਿੱਗ ਚੁੱਕਾ ਸੀ।
ਕਿੰਨਾ ਕੁ ਨੁਕਸਾਨ ਸਾਰੇ ਘਰਾਂ ਦਾ ਹੋਇਆ?
ਨੁਕਸਾਨ ਤਾਂ ਜੀ ਪਹਿਲੇ ਘਰ ਦਾ ਤਾਂ ਹਜੇ ਕੁਝ ਪਤਾ ਨਹੀਂ ਲੱਗ ਰਿਹਾ, ਕਿਉਂਕਿ ਉਹਨਾਂ ਦਾ ਘਰ ਬੰਦ ਹੈ, ਉਹ ਲੁਧਿਆਣੇ ਗਏ ਹੋਏ ਨੇ ਆਪਣੇ ਬੇਟੇ ਕੋਲ। ਅਤੇ ਦੂਸਰੇ ਘਰ ਦੇ ਵਿੱਚ ਉਹਨਾਂ ਦੇ ਲੈਂਟਰ ਦਾ ਨੁਕਸਾਨ ਹੈ। ਇੱਕ ਉਹਨਾਂ ਦੇ ਘਰ ਦੇ ਬਨੇਰੇ ਡਿੱਗ ਗਏ ਦੋਨੇ ਮੰਜ਼ਲਾਂ ਦੇ, ਇੱਕ ਉਹਨਾਂ ਦੀ ਟੈਂਕੀ ਟੁੱਟ ਗਈ ਪਾਣੀ ਵਾਲੀ ਟੈਂਕੀ ਜਿਸ ਮਮਟੀ ਉੱਪਰ ਪਈ ਸੀ, ਉਹਦਾ ਲੈਂਟਰ ਨੁਕਸਾਨਿਆ ਗਿਆ। ਉਸ ਤੋਂ ਬਾਅਦ ਜੋ ਚੁਬਾਰੇ ਦਾ ਲੈਂਟਰ ਸੀ, ਉਹ ਬਹੁਤ ਜ਼ਿਆਦਾ ਨੁਕਸਾਨਿਆ ਗਿਆ। ਅਤੇ ਸਾਡੇ ਬਾਹਰ ਮੇਰੀ ਘਰ ਮੂਹਰੇ ਗੱਡੀ ਖੜ੍ਹੀ ਸੀ, ਉਹਦੇ ਉੱਪਰ ਇਹਦੇ ਪੱਥਰ ਵੱਜੇ ਨੇ ਜਾ ਕੇ, ਜਿਹੜਾ ਜੋ ਬਨੇਰਾ ਡਿੱਗਿਆ ਉਹਦਾ ਨੁਕਸਾਨ, ਮੇਰੀ ਗੱਡੀ ਦਾ ਸ਼ੀਸ਼ਾ ਭੰਨਿਆ ਗਿਆ ਫਰੰਟ ਅਤੇ ਤਿੰਨ ਚਾਰ ਥਾਵੇਂ ਡੈਂਟ ਪੈ ਗਏ ਗੱਡੀ ਦੇ ਉੱਪਰ।
ਜਿਵੇਂ ਤੁਹਾਡਾ ਵੀ ਨੁਕਸਾਨ ਹੋਇਆ, ਤੁਹਾਡੇ ਗੁਆਂਢੀਆਂ ਦਾ ਜ਼ਿਆਦਾ ਵੱਡਾ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਉਹਨਾਂ ਦਾ ਤਾਂ ਪੂਰਾ ਇੱਕ ਲੈਂਟਰ ਜੋ ਅੱਧਾ ਟੁੱਟ ਗਿਆ ਲੈਂਟਰ, ਉਹ ਹੁਣ ਨਾਲ ਤਾਂ ਜੁੜ ਨਹੀਂ ਸਕਦਾ ਲੈਂਟਰ, ਪੂਰਾ ਲੈਂਟਰ ਹੀ ਨੁਕਸਾਨਿਆ ਗਿਆ ਉਹ, ਜਦ ਕਿ ਉਹ ਤਿੰਨ ਚੁਬਾਰਿਆਂ ਦਾ ਲੈਂਟਰ ਸੀਗਾ, ਉਹਦੇ ਉੱਪਰ ਜੋ ਮਮਟੀ ਬਣੀ ਹੋਈ ਸੀ ਉਹਦਾ ਲੈਂਟਰ ਨੁਕਸਾਨਿਆ ਗਿਆ, ਉਹਦੇ ਉੱਪਰ ਟੈਂਕੀ ਸੀ, ਉਹਦਾ ਬਹੁਤ ਵੱਡਾ ਨੁਕਸਾਨ ਹੋਇਆ ਇਹਨਾਂ ਦਾ।
ਬਾਈ ਜੀ, ਕਿੰਨਾ ਕੁ ਪੁਰਾਣਾ ਟਾਵਰ ਸੀ ਇਹ? ਮਤਲਬ ਐਕਸਪਾਇਰੀ ਸੀ ਜਾਂ ਕਿਵੇਂ ਸੀ?
ਇਹ ਜੀ ਐਕਸਪਾਇਰੀ ਹੀ ਹੋ ਸਕਦਾ ਟਾਵਰ, ਕਿਉਂਕਿ ਇਸ ਨੂੰ ਲੱਗੇ ਨੂੰ 25 ਸਾਲ ਦੇ ਕਰੀਬ ਹੋ ਗਏ ਨੇ। 2001 ਦੇ ਵਿੱਚ ਮੈਨੇ ਮੋਬਾਈਲ ਲਿਆ, ਉਸ ਟਾਈਮ ਇਹ ਟਾਵਰ ਲੱਗਿਆ ਸੀ ਅਤੇ ਲਗਾ ਲਓ ਵੀ 25 ਸਾਲ ਤੱਕ ਕਿਸੇ ਟਾਵਰ ਦੀ ਮਿਆਦ ਹੁੰਦੀ ਨਹੀਂ ਹੈਗੀ। ਇਹ ਪ੍ਰਸ਼ਾਸਨ ਦੀ ਬਹੁਤ ਬੜੀ ਨਲਾਇਕੀ ਹੈ ਜਿਸ ਨੇ ਇਹਨੂੰ ਚੈੱਕ ਨਹੀਂ ਕੀਤਾ ਕਿ ਇਸ ਦੀ ਮਿਆਦ ਪੂਰੀ ਹੋ ਚੁੱਕੀ ਹੈ, ਇਸ ਨੂੰ ਇੱਥੋਂ ਹਟਾਇਆ ਜਾਵੇ।
ਕੀ ਮੰਗ ਕਰਦੇ ਹੋ?
ਅਸੀਂ ਇੱਕ ਤਾਂ ਪਹਿਲੀ ਮੰਗ ਤਾਂ ਇਹੀ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇੱਥੇ ਫੌਰੀ ਤੌਰ 'ਤੇ ਪਹੁੰਚ ਕੇ ਇਸ ਮਲਬੇ ਨੂੰ ਹਟਾਇਆ ਜਾਵੇ। ਇਸ ਦੇ ਵਿੱਚ ਟਾਵਰ ਦੇ ਵਿੱਚ ਹਾਈ ਵੋਲਟੇਜ ਤਾਰਾਂ ਨੇ, ਉਹ ਸਾਡੇ ਘਰਾਂ ਦੇ ਉੱਪਰ ਪਈਆਂ ਨੇ, ਇਹ ਨਹੀਂ ਪਤਾ ਕਿਸ ਟਾਈਮ ਕਰੰਟ ਆ ਜਾਵੇ। ਫਿਲਹਾਲ ਤਾਂ ਲਾਈਟ ਨਹੀਂ ਹੈ, ਆਉਣ ਵਾਲੇ ਘੰਟੇ 2 ਘੰਟਿਆਂ ਵਿੱਚ ਲਾਈਟ ਆਵੇਗੀ, ਕੀ ਪਤਾ ਕਰੰਟ ਸਾਡੇ ਘਰਾਂ ਦੇ ਵਿੱਚ ਆ ਕੇ ਸਾਨੂੰ ਜਾਨੀ ਨੁਕਸਾਨ ਵੀ ਕਰ ਸਕਦਾ ਹੈ। ਨੰਬਰ 2 'ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜਾ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਦਿੱਤਾ ਜਾਵੇ। ਅਤੇ ਇੱਕ ਹੋਰ ਬੇਨਤੀ ਕਰਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਕਿ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੋ ਟਾਵਰ ਲੱਗੇ ਹੋਏ ਨੇ, ਇਹਨਾਂ ਨੂੰ ਇੱਥੋਂ ਤੁਰੰਤ ਹਟਾਇਆ ਜਾਣਾ ਚਾਹੀਦਾ, ਇਹਨਾਂ ਨੂੰ ਕਿਤੇ ਬਾਹਰ ਖੁੱਲ੍ਹੀ ਥਾਂ ਦੇ ਵਿੱਚ ਲਗਾਇਆ ਜਾਣਾ ਚਾਹੀਦਾ ਤਾਂ ਜੋ ਇਸ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਇੱਕ ਹੋਰ ਸਾਹਮਣੇ ਟਾਵਰ ਹੈ, ਦੇਖੋ, ਇਹ ਵੀ ਬਹੁਤ ਬੜਾ ਟਾਵਰ ਸਾਡੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੈ। ਕਿਰਪਾ ਕਰਕੇ ਤੁਹਾਨੂੰ ਦਿਖਾਉਣਾ, ਇਹਨੂੰ ਜ਼ਰੂਰ ਦਿਖਾਓ, ਇਹ ਵੀ ਬਹੁਤ ਨੁਕਸਾਨ ਕਰ ਸਕਦਾ ਜੇ ਇਨ ਕੇਸ ਕੱਲ੍ਹ ਨੂੰ ਇਹ ਡਿੱਗਦਾ ਤਾਂ।
ਠੀਕ ਹੈ ਜੀ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਤਸਵੀਰਾਂ ਦੇਖ ਕੇ ਖੁਦ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਪਰ ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਗੱਡੀਆਂ ਦੇ ਉੱਤੇ ਦਰਖਤ ਡਿੱਗ ਗਏ, ਕਈ ਘਰਾਂ ਦੀਆਂ ਛੱਤਾਂ ਡਿੱਗੀਆਂ, ਘਰਾਂ ਦੇ ਉੱਤੇ ਇੱਕ ਟਾਵਰ ਡਿੱਗਿਆ ਨਿੱਜੀ ਕੰਪਨੀ ਦਾ ਤੇ ਉਸ ਟਾਵਰ ਨੇ ਵੀ ਕਾਫੀ ਜ਼ਿਆਦਾ ਘਰਾਂ ਦਾ ਨੁਕਸਾਨ ਕਰ ਦਿੱਤਾ। ਤੇ ਟਾਵਰ ਡਿੱਗਣ ਤੇ ਕਰਕੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਆ। ਬਿਜਲੀ ਦੀਆਂ ਤਾਰਾਂ ਵੀ ਨੇ, ਤਾਰਾਂ ਵੀ ਟੁੱਟ ਗਈਆਂ। ਜਦੋਂ ਦਰਖਤ ਡਿੱਗੇ ਉਦੋਂ ਵੀ ਤਾਰਾਂ ਟੁੱਟ ਗਈਆਂ। ਤਾਂ ਇਸ ਤਰੀਕੇ ਦੇ ਨਾਲ ਬਹੁਤ ਇਹ ਜਿਹੜਾ ਤੇਜ਼ ਤੂਫਾਨ ਸੀ ਲੋਕਾਂ ਦੇ ਲਈ ਆਫਤ ਬਣ ਕੇ ਆਇਆ। ਦੁਆ ਅਰਦਾਸਾਂ ਜ਼ਰੂਰ ਕਰੋ ਕਿ ਕਿਸੇ ਦਾ ਕੋਈ ਜਾਨੀ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਮੁਕੇਸ਼ ਸਿੰਗਲਾ ਜੀ।
ਤੁਹਾਡਾ ਘਰ ਕਿਹੜਾ ਜੀ?
ਸਾਡਾ ਘਰ ਤੀਸਰਾ ਘਰ ਹੈ ਜੀ। ਪਹਿਲੇ ਦੋ ਘਰਾਂ ਦੇ ਉੱਪਰ ਜ਼ਿਆਦਾ ਡਿੱਗੇ, ਸਾਡੇ ਘਰ ਦੇ ਉੱਪਰ ਤੀਸਰਾ ਘਰ ਹੈ, ਉੱਥੇ ਥੋੜ੍ਹਾ ਘੱਟ ਨੁਕਸਾਨ ਹੈ।
ਕਿਵੇਂ ਹਾਦਸਾ ਹੋਇਆ, ਉਸ ਵਕਤ ਕਿੱਥੇ ਸੀ ਤੇ ਕਿਵੇਂ ਤੁਹਾਨੂੰ ਪਤਾ ਲੱਗਿਆ?
ਮੇਰੀ ਨਾਲ ਹੀ ਦੁਕਾਨ ਹੈ ਜੀ, ਪਹਿਲਾਂ ਮੋੜ ਮੁੜ ਕੇ ਦੁਕਾਨ ਦੇ ਉੱਪਰ ਹੀ ਮੈਂ ਮੌਜੂਦ ਸੀ। ਹਨੇਰੀ ਤੂਫਾਨ ਬਹੁਤ ਜ਼ਿਆਦਾ ਸੀ, ਇੱਕਦਮ ਆਵਾਜ਼ ਆਈ ਇੰਨੀ ਜ਼ਿਆਦਾ ਜਿਵੇਂ ਕੋਈ ਬਹੁਤ ਬੜਾ ਧਮਾਕਾ ਹੋਇਆ ਹੁੰਦਾ।
ਤਾਂ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਮੋਬਾਈਲ ਟਾਵਰ ਡਿੱਗ ਚੁੱਕਾ ਸੀ।
ਕਿੰਨਾ ਕੁ ਨੁਕਸਾਨ ਸਾਰੇ ਘਰਾਂ ਦਾ ਹੋਇਆ?
ਨੁਕਸਾਨ ਤਾਂ ਜੀ ਪਹਿਲੇ ਘਰ ਦਾ ਤਾਂ ਹਜੇ ਕੁਝ ਪਤਾ ਨਹੀਂ ਲੱਗ ਰਿਹਾ, ਕਿਉਂਕਿ ਉਹਨਾਂ ਦਾ ਘਰ ਬੰਦ ਹੈ, ਉਹ ਲੁਧਿਆਣੇ ਗਏ ਹੋਏ ਨੇ ਆਪਣੇ ਬੇਟੇ ਕੋਲ। ਅਤੇ ਦੂਸਰੇ ਘਰ ਦੇ ਵਿੱਚ ਉਹਨਾਂ ਦੇ ਲੈਂਟਰ ਦਾ ਨੁਕਸਾਨ ਹੈ। ਇੱਕ ਉਹਨਾਂ ਦੇ ਘਰ ਦੇ ਬਨੇਰੇ ਡਿੱਗ ਗਏ ਦੋਨੇ ਮੰਜ਼ਲਾਂ ਦੇ, ਇੱਕ ਉਹਨਾਂ ਦੀ ਟੈਂਕੀ ਟੁੱਟ ਗਈ ਪਾਣੀ ਵਾਲੀ ਟੈਂਕੀ ਜਿਸ ਮਮਟੀ ਉੱਪਰ ਪਈ ਸੀ, ਉਹਦਾ ਲੈਂਟਰ ਨੁਕਸਾਨਿਆ ਗਿਆ। ਉਸ ਤੋਂ ਬਾਅਦ ਜੋ ਚੁਬਾਰੇ ਦਾ ਲੈਂਟਰ ਸੀ, ਉਹ ਬਹੁਤ ਜ਼ਿਆਦਾ ਨੁਕਸਾਨਿਆ ਗਿਆ। ਅਤੇ ਸਾਡੇ ਬਾਹਰ ਮੇਰੀ ਘਰ ਮੂਹਰੇ ਗੱਡੀ ਖੜ੍ਹੀ ਸੀ, ਉਹਦੇ ਉੱਪਰ ਇਹਦੇ ਪੱਥਰ ਵੱਜੇ ਨੇ ਜਾ ਕੇ, ਜਿਹੜਾ ਜੋ ਬਨੇਰਾ ਡਿੱਗਿਆ ਉਹਦਾ ਨੁਕਸਾਨ, ਮੇਰੀ ਗੱਡੀ ਦਾ ਸ਼ੀਸ਼ਾ ਭੰਨਿਆ ਗਿਆ ਫਰੰਟ ਅਤੇ ਤਿੰਨ ਚਾਰ ਥਾਵੇਂ ਡੈਂਟ ਪੈ ਗਏ ਗੱਡੀ ਦੇ ਉੱਪਰ।
ਜਿਵੇਂ ਤੁਹਾਡਾ ਵੀ ਨੁਕਸਾਨ ਹੋਇਆ, ਤੁਹਾਡੇ ਗੁਆਂਢੀਆਂ ਦਾ ਜ਼ਿਆਦਾ ਵੱਡਾ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਉਹਨਾਂ ਦਾ ਤਾਂ ਪੂਰਾ ਇੱਕ ਲੈਂਟਰ ਜੋ ਅੱਧਾ ਟੁੱਟ ਗਿਆ ਲੈਂਟਰ, ਉਹ ਹੁਣ ਨਾਲ ਤਾਂ ਜੁੜ ਨਹੀਂ ਸਕਦਾ ਲੈਂਟਰ, ਪੂਰਾ ਲੈਂਟਰ ਹੀ ਨੁਕਸਾਨਿਆ ਗਿਆ ਉਹ, ਜਦ ਕਿ ਉਹ ਤਿੰਨ ਚੁਬਾਰਿਆਂ ਦਾ ਲੈਂਟਰ ਸੀਗਾ, ਉਹਦੇ ਉੱਪਰ ਜੋ ਮਮਟੀ ਬਣੀ ਹੋਈ ਸੀ ਉਹਦਾ ਲੈਂਟਰ ਨੁਕਸਾਨਿਆ ਗਿਆ, ਉਹਦੇ ਉੱਪਰ ਟੈਂਕੀ ਸੀ, ਉਹਦਾ ਬਹੁਤ ਵੱਡਾ ਨੁਕਸਾਨ ਹੋਇਆ ਇਹਨਾਂ ਦਾ।
ਭਾਈ ਜੀ, ਕਿੰਨਾ ਕੁ ਪੁਰਾਣਾ ਟਾਵਰ ਸੀ ਇਹ? ਮਤਲਬ ਐਕਸਪਾਇਰੀ ਸੀ ਜਾਂ ਕਿਵੇਂ ਸੀ?
ਇਹ ਜੀ ਐਕਸਪਾਇਰੀ ਹੀ ਹੋ ਸਕਦਾ ਟਾਵਰ, ਕਿਉਂਕਿ ਇਸ ਨੂੰ ਲੱਗੇ ਨੂੰ 25 ਸਾਲ ਦੇ ਕਰੀਬ ਹੋ ਗਏ ਨੇ। 2001 ਦੇ ਵਿੱਚ ਮੈਨੇ ਮੋਬਾਈਲ ਲਿਆ, ਉਸ ਟਾਈਮ ਇਹ ਟਾਵਰ ਲੱਗਿਆ ਸੀ ਅਤੇ ਲਗਾ ਲਓ ਵੀ 25 ਸਾਲ ਤੱਕ ਕਿਸੇ ਟਾਵਰ ਦੀ ਮਿਆਦ ਹੁੰਦੀ ਨਹੀਂ ਹੈਗੀ। ਇਹ ਪ੍ਰਸ਼ਾਸਨ ਦੀ ਬਹੁਤ ਬੜੀ ਨਲਾਇਕੀ ਹੈ ਜਿਸ ਨੇ ਇਹਨੂੰ ਚੈੱਕ ਨਹੀਂ ਕੀਤਾ ਕਿ ਇਸ ਦੀ ਮਿਆਦ ਪੂਰੀ ਹੋ ਚੁੱਕੀ ਹੈ, ਇਸ ਨੂੰ ਇੱਥੋਂ ਹਟਾਇਆ ਜਾਵੇ।
ਕੀ ਮੰਗ ਕਰਦੇ ਹੋ?
ਅਸੀਂ ਇੱਕ ਤਾਂ ਪਹਿਲੀ ਮੰਗ ਤਾਂ ਇਹੀ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇੱਥੇ ਫੌਰੀ ਤੌਰ 'ਤੇ ਪਹੁੰਚ ਕੇ ਇਸ ਮਲਬੇ ਨੂੰ ਹਟਾਇਆ ਜਾਵੇ। ਇਸ ਦੇ ਵਿੱਚ ਟਾਵਰ ਦੇ ਵਿੱਚ ਹਾਈ ਵੋਲਟੇਜ ਤਾਰਾਂ ਨੇ, ਉਹ ਸਾਡੇ ਘਰਾਂ ਦੇ ਉੱਪਰ ਪਈਆਂ ਨੇ, ਇਹ ਨਹੀਂ ਪਤਾ ਕਿਸ ਟਾਈਮ ਕਰੰਟ ਆ ਜਾਵੇ। ਫਿਲਹਾਲ ਤਾਂ ਲਾਈਟ ਨਹੀਂ ਹੈ, ਆਉਣ ਵਾਲੇ ਘੰਟੇ 2 ਘੰਟਿਆਂ ਵਿੱਚ ਲਾਈਟ ਆਵੇਗੀ, ਕੀ ਪਤਾ ਕਰੰਟ ਸਾਡੇ ਘਰਾਂ ਦੇ ਵਿੱਚ ਆ ਕੇ ਸਾਨੂੰ ਜਾਨੀ ਨੁਕਸਾਨ ਵੀ ਕਰ ਸਕਦਾ ਹੈ। ਨੰਬਰ 2 'ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜਾ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਦਿੱਤਾ ਜਾਵੇ। ਅਤੇ ਇੱਕ ਹੋਰ ਬੇਨਤੀ ਕਰਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਕਿ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੋ ਟਾਵਰ ਲੱਗੇ ਹੋਏ ਨੇ, ਇਹਨਾਂ ਨੂੰ ਇੱਥੋਂ ਤੁਰੰਤ ਹਟਾਇਆ ਜਾਣਾ ਚਾਹੀਦਾ, ਇਹਨਾਂ ਨੂੰ ਕਿਤੇ ਬਾਹਰ ਖੁੱਲ੍ਹੀ ਥਾਂ ਦੇ ਵਿੱਚ ਲਗਾਇਆ ਜਾਣਾ ਚਾਹੀਦਾ ਤਾਂ ਜੋ ਇਸ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਇੱਕ ਹੋਰ ਸਾਹਮਣੇ ਟਾਵਰ ਹੈ, ਦੇਖੋ, ਇਹ ਵੀ ਬਹੁਤ ਬੜਾ ਟਾਵਰ ਸਾਡੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੈ। ਕਿਰਪਾ ਕਰਕੇ ਤੁਹਾਨੂੰ ਦਿਖਾਉਣਾ, ਇਹਨੂੰ ਜ਼ਰੂਰ ਦਿਖਾਓ, ਇਹ ਵੀ ਬਹੁਤ ਨੁਕਸਾਨ ਕਰ ਸਕਦਾ ਜੇ ਇਨ ਕੇਸ ਕੱਲ੍ਹ ਨੂੰ ਇਹ ਡਿੱਗਦਾ ਤਾਂ।
ਠੀਕ ਹੈ ਜੀ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਤਸਵੀਰਾਂ ਦੇਖ ਕੇ ਖੁਦ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਪਰ ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਗੱਡੀਆਂ ਦੇ ਉੱਤੇ ਦਰਖਤ ਡਿੱਗ ਗਏ, ਕਈ ਘਰਾਂ ਦੀਆਂ ਛੱਤਾਂ ਡਿੱਗੀਆਂ, ਘਰਾਂ ਦੇ ਉੱਤੇ ਇੱਕ ਟਾਵਰ ਡਿੱਗਿਆ ਨਿੱਜੀ ਕੰਪਨੀ ਦਾ ਤੇ ਉਸ ਟਾਵਰ ਨੇ ਵੀ ਕਾਫੀ ਜ਼ਿਆਦਾ ਘਰਾਂ ਦਾ ਨੁਕਸਾਨ ਕਰ ਦਿੱਤਾ। ਤੇ ਟਾਵਰ ਡਿੱਗਣ ਤੇ ਕਰਕੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਆ। ਬਿਜਲੀ ਦੀਆਂ ਤਾਰਾਂ ਵੀ ਨੇ, ਤਾਰਾਂ ਵੀ ਟੁੱਟ ਗਈਆਂ। ਜਦੋਂ ਦਰਖਤ ਡਿੱਗੇ ਉਦੋਂ ਵੀ ਤਾਰਾਂ ਟੁੱਟ ਗਈਆਂ। ਤਾਂ ਇਸ ਤਰੀਕੇ ਦੇ ਨਾਲ ਬਹੁਤ ਇਹ ਜਿਹੜਾ ਤੇਜ਼ ਤੂਫਾਨ ਸੀ ਲੋਕਾਂ ਦੇ ਲਈ ਆਫਤ ਬਣ ਕੇ ਆਇਆ। ਦੁਆਰ।